ਜਿਹੜੀ ਅੱਜ ਪ੍ਰੈਸ ਕਾਨਫਰੰਸ ਕੀਤੀ ਜਾ ਰਹੀ ਹੈ ਅੱਜ ਦੇ ਦਿਨ ਅਸੀਂ ਪ੍ਰੈਸ ਕਾਨਫਰੰਸ ਕਰ ਰਹੇ ਹਾਂ ਜਾਣ ਕਰ ਰਹੇ ਹਾਂ ਕਿ ਜਿਹੜਾ ਤਰੀਕਾ ਜਿਹੜਾ ਵਾ ਇੱਕ ਅਸੀਂ ਜਿਹੜਾ ਪਿਛਲੇ 7-7 ਤੋਂ ਲਗਾਤਾਰ ਦਿਨ ਮਨਾ ਰਹੇ ਸੀਗੇ ਇਸ ਵਰਲਡ ਡਿਜੀਟਲ ਪ੍ਰੈਸ ਦੇ ਜਿਹੜਾ ਵਾ ਉਹ ਅਸੀਂ ਮਨਾ ਰਹੇ ਸੀਗੇ ਤੇ ਉਸ ਦਾ ਇੱਕ ਵੱਡੇ ਪੱਧਰ ਤੇ ਇੱਕ ਪ੍ਰੋਗਰਾਮ ਅਸੀਂ ਕਰਨ ਜਾ ਰਹੇ ਹਾਂ ਤੇਰਾ ਦੇਖ ਨੂੰ ਤਾਂ ਉਸ ਦੇ ਲਈ ਅਸੀਂ ਸੱਦਾ ਦੇ ਰਹੇ ਹਾਂ तमाम ਉਹਨਾਂ ਲੋਕਾਂ ਨੂੰ ਜਿਹੜੇ ਇਸ ਮੀਡੀਆ ਦੇ ਨਾਲ ਜੁੜੇ ਹੋਏ ਨੇ ਮੀਡੀਆ ਸਾਰੀਆਂ ਨਾਲ ਜੁੜੇ ਹੋਏ ਨੇ ਉਹ तमाम ਲੋਕ ਜਿਹੜੇ ਨੇ ਉਹ ਇਸ ਪ੍ਰੋਗਰਾਮ ਚ ਆਣ ਤਾਂ ਕਿ ਇਸ ਪ੍ਰੋਗਰਾਮ ਨੂੰ ਅਸੀਂ ਇੱਕ ਵੱਡੇ ਪੱਧਰ ਤੇ ਲੈ ਕੇ ਜਾ ਸਕੀਏ ਉਹ ਸਰਕਾਰਾਂ ਤੱਕ ਹੋਰ ਜਿਹੜੇ ਪ੍ਰਸ਼ਾਸਨਿਕ ਅਧਿਕਾਰੀ ਆ ਉਹਨਾਂ ਤੱਕ ਇੱਕ ਮੈਸੇਜ ਦੇ ਸਕੀਏ ਕਿ ਅਸੀਂ ਸਾਰੇ ਇਕੱਠਾ ਮਰ ਦੂਜੇ ਪਾਸੇ ਅਸੀਂ ਇੱਕ ਚੀਜ਼ ਹੋਰ ਤੁਹਾਨੂੰ ਦੱਸ ਦੇਣਾ ਚਾਹੁੰਦੇ ਹਾਂ ਕਿ ਸਾਡਾ ਇੱਕੋ ਇੱਕ ਮਕਸਦ ਇਹ ਹੈ ਤਾਂ ਹੈ ਹੀ ਹੈ ਕਿ ਅਸੀਂ ਆਪਣੀ ਇੱਕ ਜੁਨਤੀ ਨੂੰ ਐ ਐਕਸਪੋਜ਼ ਕਰੀਏ ਦਿਖਾਈਏ ਲੋਕਾਂ ਨੂੰ ਪਰ ਦੂਜੇ ਪਾਸੇ ਸਾਡਾ ਇਹ ਵੀ ਮਕਸਦ ਹੈ ਕਿ ਜਿਹੜੇ ਭਰਾ ਸਾਡੇ ਹੈਗੇ ਨੇ ਡਿਜੀਟਲ ਮੀਡੀਆ ਨਾਲ ਜੁੜੇ ਹੋਏ ਨੇ ਜਾਂ ਵੀਡੀਆ ਲਾਂਚ ਪਰ ਹੋਏ ਨੇ ਉਹਨਾਂ ਨੂੰ ਅੱਜ ਦੇ ਹੱਕਲ ਬੜਾ ਪਟੜਿਤ ਕੀਤਾ ਜਾਂਦਾ ਬੈ ਉਹਨਾਂ ਨੂੰ ਮੀਡੀਆ ਨੂੰ ਹਰ ਜਗ੍ਹਾ ਦੇ ਉੱਤੇ ਹਰ ਕੋਈ ਸਾਕਸ਼ ਜਿਹੜਾ ਵੈ ਇਹ ਪੂ ਤੜਕ ਕਰਕੇ ਬੁਲਾਉਂਦਾ ਵਾਂ ਕਿ ਇਹ মিডিਆ ਪਰਸਨ ਜਿਹੜਾ ਹੁੰਦਾ ਵਾ ਉਹ ਇਸ ਜਿਹੜਾ ਵਾ ਸਮੁਦਾਇ ਦਾ ਇਸ ਲੋਕਾ ਦਾ ਇਸ ਇਸ ਵਰਡ ਦਾ ਇੱਕ ਉਹ ਪਿੱਲਰ ਹੈ ਜਿਸ ਨੂੰ ਚੌਥਾ ਪਿੱਲਰ ਕਿਹਾ ਜਾਂਦਾ ਇਸ ਕਰਕੇ ਸੰਵਿਧਾਨ ਦੇ ਚੌਥੇ ਪਿੱਲਰ ਨੂੰ ਸਾਨੂੰ ਆਪਣੇ ਆਪ ਨੂੰ ਮਜ਼ਬੂਤ ਕਰਨ ਦੀ ਜ਼ਰੂਰਤ ਹੈ ਸਭ ਸਾਰਿਆਂ ਨੂੰ ਇੱਕ ਹੋਣ ਦੀ ਜ਼ਰੂਰਤ ਹੈ ਅਸੀਂ ਸਾਰੇ ਜਿੰਨੇ ਦਿਨ ਇਕ ਨਹੀਂ ਹੋਵਾਂਗੇ ਤਾਂ ਅਸੀਂ ਕਿਸੇ ਵੀ ਤਰੀਕੇ ਨਾਲ ਕਿਸੇ ਵੀ ਹਕਮ ਨਹੀਂ ਲੈ ਸਕਦੇ ਆ ਇਸ ਕਰਕੇ ਸਾਨੂੰ ਆਪਣੇ ਹੱਕ ਲੈਣ ਵਾਸਤੇ ਸਾਨੂੰ ਇੱਕ ਕਲੱਬ ਹੋਰ ਵੀ ਬਿਨੈ ਤੁਹਾਡੇ ਕਲੱਬ ਚ ਕੀ ਖਾਸियत ਹੋਏਗੀ ਬਿਲਕੁਲ ਮੈਂ ਆਮੀ ਹਾਂ ਅਸੀਂ ਸ਼ਹਿਰ ਦੇ ਵਿੱਚ ਜਾਂ ਇਸ ਪੰਜਾਬ ਦੇ ਵਿੱਚ ਹੋਰ ਕਲੱਬ ਨਹੀਂ ਹੈ ਕਲੱਬ ਬੜੇ ਹੈਗੇ ਨੇ ਅਸੀਂ ਉਹਨਾਂ ਸਾਰੇ ਕਲੱਬਾਂ ਦੇ ਜਿਹੜੇ ਨੁਮਾਇੰਦੇ ਹੈਗੇ ਨੇ ਪ੍ਰੈਜ਼ੀਡੈਂਟ ਹੈਗੇ ਨੇ ਮੈਨੇਜਰ ਹੈਗੇ ਨੇ ਉਹਨਾਂ ਨੂੰ ਵੀ ਅਸੀਂ رابطہ ਕਰਦੇ ਆਂ ਕਿ ਅਸੀਂ ਸਾਰੇ ਇਕ ਹੋ ਜਾਈਏ ਕਿਉਂਕਿ ਇੱਕ ਪਲੇਟਫਾਰਮ ਤੇ ਆਵਾਂਗੇ ਤਾਂ ਹੀ ਅਸੀਂ ਕੁਝ ਕਰ ਸਕਾਂਗੇ ਤਾਂ ਇਸ ਕਰਕੇ ਜਿਸੇ ਉਹਨਾਂ ਨੂੰ ਅਸੀਂ ਕੋਈ ਨਜ਼ਰਅੰਦਾਜ਼ ਨਹੀਂ ਕਰ ਰਹੇ ਆਂ ਉਹਨਾਂ ਨੂੰ ਇਹ ਨਹੀਂ ਕਹਿ ਰਹੇ ਆਂ ਕਿ ਸਾਡਾ ਕਲੱਬ ਵੱਡਾ ਵਾ ਉਹਨਾਂ ਦਾ ਕਲੱਬ ਛੋਟਾ ਵਾ ਅਸੀਂ ਸਾਰੇ ਇੱਕ ਆਂ ਕਿ ਅਸੀਂ ਇਕ ਹੋਵਾਂਗੇ ਤਾਂ ਹੀ ਅਸੀਂ ਕੁਝ ਕਰ ਪਾਵਾਂਗੇ ਤਾਂ ਇਸ ਕਰਕੇ ਭਰਾਓ ਸਾਰੇ ਆਊਟ ਆਪਾਂ ਇਕ ਹੋਈਏ ਹੋਰ ਜਿਹੜੀ ਸਾਡੀ ਆਗਿਆ ਹੈਗੀ ਨੇ ਉਸੇ ਤਾਂ ਲੋਕਾਂ ਨੂੰ ਅਪੀਲ ਕੀ ਕਰਨਾ ਚਾਹੁੰਦੇ ਆਂ ਲਾਸਟ ਦੇ ਵਿੱਚ 13 ਤਰੀਕ ਲਈ ਮੈਂ ਬਾਰ-ਬਾਰ ਇੱਕੋ ਜੀ ਚੀਜ਼ ਸਾਰੇ ਅਪੀਲ ਕਰਨਾ ਹੈ ਆਪਣੇ ਸਾਰੇ ਪੱਤਰਕਾਰ ਭਰਾਵਾਂ ਨੂੰ ਕਿ ਆਊਟਰ ਆਪਾਂ ਇਕੱਠੇ ਹੋਈਏ ਕਿਉਂਕਿ ਇਸ ਜਿਹੜਾ ਇਹ ਨੂੰ ਅਸੀਂ ਜਦ ਮਨਾਵਾਂਗੇ ਤਾਂ ਉੱਥੇ ਸਿਰਫ ਸਾਡੇ ਪਰਿਵਾਰ ਦੇ ਲੋਕ ਨਹੀਂ ਹੋਣਗੇ ਉੱਥੇ ਪ੍ਰਸ਼ਾਸਨਿਕ ਅਧਿਕਾਰੀ ਵੀ ਹੋਣਗੇ ਉੱਥੇ ਜਿਹੜੇ ਹੋਰ ਨੁਮਾਇंदे ਹੈਗੇ ਨੇ ਉਹ ਵੀ ਹੋਣਗੇ ਲੀਡਰਸ਼ਿਪਨ ਵੀ ਆਣਗੇ ਤਾਂ ਉਹਨਾਂ ਸਾਰਿਆਂ ਨੂੰ ਜਦ ਤੱਕ ਅਸੀਂ ਆਪਣੀ ਯੂਨਿਟੀ ਨਹੀਂ ਦਿਖਾਵਾਂਗੇ ਤਦ ਤੱਕ ਉਹਨਾਂ ਨੂੰ ਆਪਾਂ ਆਪਣੇ ਹੱਥ ਉਹਨਾਂ ਤੋਂ ਨਹੀਂ ਲੈ ਪਾਵਾਂਗੇ ਤੇ ਇਸ ਕਰਕੇ ਸਾਨੂੰ ਕੋਸ਼ਿਸ਼ ਕਰਨੀ ਚਾਹੀਦੀ ਹੈ ਕਿ ਆਪਾਂ ਸਾਰੇ ਕੇ ਉਲਾਈ ਲੰਦੇ ਕੈਮਰੇ ਜੀ ਮੈਂ ਇੱਕ ਚੀਜ਼ ਹੋਰ ਕਹਿਣਾ ਚਾਹਨਾ ਕਿ ਜਿਹੜੇ ਮੇਰੀ ਆਵਾਜ਼ ਜਿਹੜੇ ਵੀ ਆਪਣੇ ਪੱਤਰਕਾਰ ਭਰਾਵਾਂ ਤੱਕ ਪਹੁੰਚ ਰਹੀ ਹੈ ਉਹਨਾਂ ਸਾਰਿਆਂ ਨੂੰ ਮੈਂ ਬੇਨਤੀ ਕਰੂੰਗਾ ਕਿ ਉਹ ਆਨ ਅਸੀਂ ਇਸ ਚੀਜ਼ ਦੀ ਮਾਫੀ ਚਾਹੁੰਦੇ ਹਾਂ ਕਿ ਕਈ ਪੱਤਰਕਾਰ ਭਰਾਵਾਂ ਤੱਕ ਅਸੀਂ ਆਪਣੇ ਆਪ ਜਿਹੜੀ ਪਹੁੰਚ ਨਹੀਂ ਕਰ پا ਰਹੇ ਹਾਂ ਅਕਿਸ ਕਰਕੇ ਜਿਹੜੇ ਸਾਨੂੰ ਸੁਣ ਰਹੇ ਨੇ ਸਾਨੂੰ ਦੇਖ ਰਹੇ ਨੇ ਉਹਨਾਂ ਸਾਰਿਆਂ ਨੂੰ ਬੇਸਟ ਹੈ ਕਿ ਉਹ ਸਾਰੇ ਸਾਰੇ ਇਸ ਪ੍ਰੋਗਰਾਮ ਚ ਆਨ ਬੇਸ਼ੱਕ ਔਰ ਸਿਰਫ ਲੁਧਾਨੇ ਦੇ ਨਹੀਂ ਪੰਜਾਬ ਦੇ ਕਿਸੇ ਵੀ ਕੋਨੇ ਤੋਂ ਆ ਸਕਦੇ ਨੇ मोस्ट ਵੈਲਕਮ ਹੈ ਉਹਨਾਂ ਦਾ ਔਰ ਕਿਉਂਕਿ ਇਹ ਜਿਹੜਾ ਕਲੱਬ ਹੈਗਾ ਵਾ ਸਿਰਫ ਲੁਧਾਨੇ ਦਾ ਨਹੀਂ ਪure ਪੰਜਾਬ ਦਾ ਅਸੀਂ ਬਣਾਉਣ ਜਾ ਰਹੇ ਹਾਂ ਪure ਪੰਜਾਬ ਦੀ ਯੂਨਿਟੀ ਅਸੀਂ ਦਿਖਾਉਣ ਜਾ ਰਹੇ ਹਾਂ ਤੇ ਇਸ ਕਰਕੇ ਹਰੇਕ ਨੂੰ ਅਸੀਂ ਜਿਹੜਾ ਵਾ ਸੱਦਾ ਪੱਤਰ ਦਿੰਨੇ ਆ ਫੁੱਲਾ ਸੱਦਾ ਪੱਤਰ ਦਿੰਨੇ ਆ ਕਿ ਆਓ ਅਸੀਂ ਮਿਲ ਕੇ ਇੱਕ ਜਿਹੜੀ ਯੂਨਿਟੀ ਨੂੰ ਦਿਖਾਈਏ ਦਰਸ਼ਾਈਏ ਤਾਂ ਕਿ ਅਸੀਂ ਆਪਣੇ ਹੱਕ ਜੀ ਇਹਦੇ ਵਿੱਚ ਮੈਂਬਰ ਬੰਨਾ ਹੋਵੇ ਉਹਦੇ ਲਈ ਕੀ ਕੀ ਡਾਕੂਮੈਂਟਸ ਜ਼ਰੂਰੀ ਆਰ ਕੀ ਕੀ ਜ਼ਰੂਰਤ ਬਿਲਕੁਲ ਜੇਕਰ ਤੁਸੀਂ ਸਾਡੇ ਇਸ ਕਲੱਬ ਦੇ ਜਿਹੜੇ ਮੈਂਬਰ ਬੰਨਾ ਚਾਹੁੰਦੇ ਹੋ ਤਾਂ ਜਿਹੜੇ ਅਸੀਂ ਕ੍ਰਾਈਟੇਰੀਆ ਰੱਖਿਆ ਗਿਆ ਵਾ ਅਸੀਂ ਉਹਨਾਂ ਕ੍ਰਾਈਟੇਰੀਆ ਨੂੰ ਅਸੀਂ ਜਿਹੜਾ ਫੁੱਲਫਿਲ ਕਰੋ ਤੁਸੀਂ ਤੁਸੀਂ ਇਸ ਦੇ ਮੈਂਬਰ ਬਣ ਸਕਦੇ ਹੋ ਔਰ ਇਹਦੇ ਵਾਸਤੇ ਮੈਂ ਇੱਕ ਚੀਜ਼ ਹੋਰ ਤੁਹਾਨੂੰ ਬਾਰ ਬਾਰ ਕਹ ਦਿੰਦਾ ਚੰਨਣਾ ਕਿ ਸਾਡੇ ਕਲੱਬ ਦਾ ਮੈਂਬਰ ਬਣਨ ਵਾਸਤੇ ਕਿਸੇ ਵੀ ਸਰਕਾਰੀ yellow card ਜਾਂ accreditation card ਜਾਂ ਕਿਸੇ ਵੀ card ਦੀ ਜ਼ਰੂਰਤ ਨਹੀਂ ਹੈ ਤੁਸੀਂ press reporter ਹੋਣੇ ਚਾਹੀਦੇ ਹੋ ਤੁਸੀਂ ਪੜ੍ਹੇ ਲਿਖੇ ਹੋਣੇ ਚਾਹੀਦੇ ਹੋ ਤੁਸੀਂ ਇੱਕ ਅਧਾਰੇ ਨਾਲ ਜੁੜੇ ਹੋਣੇ ਚਾਹੀਦੇ ਹੋ ਤੁਹਾਡਾ ਆਧਾਰਾ ਜਿਹੜਾ ਵਾ ਇੱਕ ਲੈਵਲ ਤੇ ਲੋਕਾਂ ਦੀ ਆਵਾਜ਼ ਨੂੰ ਚੁੱਕਣ ਵਾਲਾ ਹੋਣਾ ਚਾਹੀਦਾ ਵਾ ਨਾ ਕਿ black mail ਕਰਨ ਵਾਲਾ ਹੋਣਾ ਚਾਹੀਦਾ ਵਿਸ਼ਾਲ ਅਸੀਂ ਮੋਸਟ ਵੈਲਕਮ ਕਰਦੇ ਹਾਂ ਆਪਣੇ ਅਧਾਰਨਾਂ ਆਪਣੇ ਸਤਿਕਾਰਯੋਗ ਮਾਨੋਸਿਧਾ ਠੀਕ ਹੈ ਠੀਕ ਹੈ ਠੀਕ ਬੁਦਿਸਟਰ ਪ੍ਰੈਸਟੇਜ ਜੋ ਕਿ 13 ਜੁਲਾਈ ਨੂੰ ਜਿਹੜਾ ਹਰ ਸਾਲ ਦੀ ਤਰ੍ਹਾਂ ਇਸ ਵਾਰ ਵੀ ਜਿਹੜਾ 13 ਜੁਲਾਈ ਨੂੰ ਮਨਾਇਆ ਜਾ ਰਿਹਾ ਆ ਔਰ ਹਰ ਸਾਲ ਜਿਹੜਾ ਆ ਡਿਜੀਟਲ ਪ੍ਰੈਸ ਕਲੱਬ ਜਿਹੜਾ ਆ ਇਹ ਦਿਨ ਨੂੰ ਮਨਾ ਰਿਹਾ ਆ ਇਸ ਦਿਨ ਦਾ ਮਕਸਦ ਇਹ ਕਿ ਜਿਹੜੇ ਡਿਜੀਟਲ ਨਾਲ ਜੁੜੇ ਹੋਏ ਪੱਤਰਕਾਰ ਇਹ ਨੂੰ ਨੂੰ ਨ ਦੇ ਹੱਕ ਦਿਵਾਏ ਜਾਣ ਪਰ ਇਸ ਮੌਕੇ ਦੇ ਉੱਤੇ ਡਿਜੀਟਲ ਨਾਲ ਜੁੜੇ ਹੋਏ ਪੱਤਰਕਾਰਾਂ ਨੂੰ ਜਿਹੜਾ ਆ ਅਵਾਰਡ ਦੇ ਕੇ ਜਿਹੜਾ ਆ ਸਨਮਾਨਿਤ ਵੀ ਕੀਤਾ ਜਾ ਰਿਹਾ ਆ ਜੋ ਕਿ ਪਿਛਲੇ ਲੰਬੇ ਸਮੇਂ ਤੋਂ ਜਿਹੜੇ ਕਲੱਬ ਨਾਲ ਜੁੜੇ ਨੇ ਤਾਂ ਜਾਂ ਪੱਤਰਕਾਰਤਾ ਦੇ ਵਿੱਚ ਜਿਹੜੇ ਅਲੱਗ-ਅਲੱਗ ਜਿਹੜੇ ਨੇ ਟੀਚਿਆਂ ਨੂੰ ਪ੍ਰਾਪਤ ਕੀਤੇ ਪੱਤਰਕਾਰਾਂ ਨੂੰ ਜਿਹੜਾ ਆ ਉਸ ਦਿਨ ਅਵਾਰਡ ਦਿੱਤੇ ਜਾਣਗੇ ਨਾਲ ਆਈ ਕਾਰਡ ਦਿੱਤਾ ਜਾਏਗਾ ਔਰ ਨਾਲ ਦੀ ਨਾਲ ਜਿਹੜਾ ਆ ਪੱਤਰਕਾਰਾਂ ਦੀ ਜਿਹੜੀ ਹੈ ਇਸ ਦਿਨ ਦੇ ਉੱਤੇ ਇੰਸ਼ੋਰੈਂਸ ਕੀਤੀ ਜਾਏਗੀ ਸੋ ਤੁਹਾਨੂੰ ਸਾਰਿਆਂ ਨੂੰ ਜਿਹੜਾ ਆ ਖੁੱਲਾ ਸੱਤਾ ਆ ਜੇ ਤੁਸੀਂ ਪੱਤਰਕਾਰ ਹੋ ਤਾਂ ਇਸ ਪ੍ਰੋਗਰਾਮ ਦਾ ਹਿੱਸਾ ਬਣ ਕੇ ਤੁਸੀਂ ਵੀ ਜਿਹੜੀ ਆ ਸ਼ੋਭਾ ਅਦਾ ਸਕਦੇ ਧੰਨਵਾਦ ਪੱਤਰਕਾਰ ਭਾਈ ਜਿਹੜਾ ਨੂੰ ਕਿਹ ਪ੍ਰੈਸ ਕਾਉਂਸਲ ਆਪ ਦੇ ਗਿਆ ਤੇ ਲੱਭ ਵਾਇਲਡ ਡੇਟਾ ਪ੍ਰੈਸ ਦੇ ਜਿਹੜਾ ਵਾ ਪਿਛਲੇ 7 ਸਹਾ ਤੋਂ ਜਿਹੜਾ ਵਾ ਸੀ ਤੇ ਨੰਦ ਦਾ ਹੀ ਬਣਾਦੇ ਆ ਰਹੇ ਆ ਜਿਹੜਾ ਸਾਡਾ ਡਿਜੀਟਲ ਪ੍ਰੈਸ ਕਲੱਬ ਆ ਉਹ 2017 ਤੋਂ ਜਿਹੜਾ ਸੀ ਚੱਲ ਰਿਹਾ ਹੈਗਾ ਤਾਂ ਚਾਰ ਮਹੀਨੇ ਬਾਅਦ ਜਿਹੜਾ ਵਾ 2018 ਦੇ ਵਿੱਚ ਉਹਨੂੰ ਰਜਿਸਟਰ ਕਰਾ ਲਿਆ ਜੀ ਤਾਂ ਉਹਦੇ ਵਿੱਚ ਇੱਕ ਹੋਰ ਕਮੇਟੀ ਸਾਡੀ ਜਿਹੜੀ ਹੈ ਮੈਂਬਰ ਕਰਾ ਲੈ ਕੇ ਕਾ ਉਦੋਂ ਜਿਹੜੇ ਸਾਡੇ ਮੈਂਬਰ ਸੀਗੇ ਸਾਡੇ ਕੋਲ ਉਹਨੇ ਬਿਲਕੁਲ ਉਹਦੇ ਬਚੂਏ ਨਾਲ ਅਜੇ ਅਜੇ ਸਾਡੇ ਨਾਲ ਜਿਹੜਾ ਵਾ ਉਹ ਜੁੜੋ ਹੋਏ ਸੀਗੇ ਪਰ ਹੁਣ ਜਿਹੜਾ ਵਾ ਤੇ 100 80 90 200 ਦੇ ਕਰੀਬ ਜਿਹੜਾ ਵਾ ਚੈਨਲ ਤੇ ਪੱਤਰਕਾਰ ਸਾਡੇ ਚੈਨਲ ਦੇ ਨਾਲ ਜਿਹੜਾ ਵਾ ਡੇਟਾ ਦਾ ਪ੍ਰੈਸ ਕਲੱਬ ਦੇ ਨਾਲ ਜਿਹੜਾ ਵਾ ਜੁੜ ਚੁੱਕਿਆ ਨੇ ਜਿਹੜਾ ਅਸੀਂ ਰੇਅ ਬਣਾ ਰਹੇ ਆ ਉਹ ਸਤਵਾਂ ਜਿਹੜਾ ਵਾ ਉਹਦੀ ਹਸਤਾਖਤ ਦੀ ਜਿਹੜੀ ਆ ਉਹ ਬਣਾ ਰਹੇ ਆ ਨਾਲ ਉਸ ਦਿਨ ਪੱਤਰਕਾਰ ਭਾਈਚਾਰੇ ਨੂੰ ਉਹਦੇ ਵਿੱਚ ਸਾਰੇ ਮਿਨਿਸਟਰੀ ਆਉਗੇ ਵੀ ਕੀ ਕੰਮ ਨੂੰ ਇਨਵਾਈਟ ਕਰਕੇ ਆਏ ਆ ਤੇ ਆਪਣਾ ਸਾਰੇ ਜਿਹੜੇ ਆ ਰਾਜਾ ਬਰੇਂਡਿੰਗ ਨੂੰ ਕਰਕੇ ਆਏ ਬਿੱਟੂ ਜੀ ਨੂੰ ਕਰਕੇ ਆਏ ਆ ਡੀਪੀਆਰ ਨੂੰ ਕਰਕੇ ਆਏ ਆ ਜਿਹੜੀ ਸਰਕਾਰ ਅਮਰੂਦਾ ਹੈ ਜਾਂ ਜਿਹੜੇ ਆ ਰਹੇ ਆ ਜਾਂ ਜਿਹੜੇ ਸਿੰਗਰ ਆਉਂ ਗਰੇ ਉਹਨਾਂ ਨੂੰ ਅਧੀਆਂ ਦੇ ਵਿੱਚ ਬੁਲਾਇਆ ਵਾ ਤਾਂ ਕਿ ਜਿਹੜੀਆਂ ਕੁਛ ਸਾਡੀਆਂ ਮੰਗਾਂ ਨੇ ਇੱਕ ਸਾਡੀ ਮੰਗ ਹੈ ਡਿਜੀਟਲ ਪ੍ਰੈਸ ਕਲੱਬ ਜਿਹੜਾ ਵਾ ਉਹਦੇ ਤੌਰ ਤੇ ਜਿਹੜਾ ਵਾ ਇੱਕ ਸਾਨੂੰ ਬੈਠਣ ਲਈ ਜਗ੍ਹਾ ਜਿਹੜੀ ਸਰਕਾਰਾਂ ਨੂੰ ਦਿੱਤੀ ਜਾਵੇ ਜਿਹੜੀ ਜਗ੍ਹਾ ਵਾ ਉਹਦੇ ਵਿੱਚ ਸਾਡਾ ਕੋਈ ਵੀ ਡਿਜੀਟਲ ਜਿਹੜਾ ਵੀ ਪੱਤਰਕਾਰ ਸਾਡੇ ਨਾਲ ਗੱਲਣਾ ਚਾਹੁੰਦਾ ਵਾ ਉਹ ਜੋੜ ਸਕਦਾ ਵਾ ਇੱਕ ਬੈਠਣ ਲਈ ਜਿਹੜਾ ਵਾ ਜੀ ਇਹ ਮੰਗ ਤੇ ਮੈਂ ਸਰਕਾਰ ਤੋਂ ਉਹਦੇ ਨਾਲ-ਨਾਲ ਜਿਹੜਾ ਖੁਸ਼ਿਸਬਾਵਾ ਅਸੀਂ ਜੁੱਟਰ ਪ੍ਰੈਸ ਕਲੱਬ ਵੱਲੋਂ ਆਪਣੇ ਵੱਲੋਂ ਦੇ ਰਹਿਆਂ ਉਹਦੇ ਵਿੱਚ ਪੱਤਰਕਾਰ ਭਾਈ ਜਣਾ ਦਾ ਜਿਹੜਾ ਵਾ ਅਸੀਂ ਇੰਸ਼ੋਰਸ ਕਰ ਰਹੇ ਆ ਐਕਸੀਡੈਂਟ ਇੰਸ਼ੋਰਸ 10 ਲੱਖ ਦੀ ਹੈ ਉਹ ਇੰਸ਼ੋਰਸ ਕੀਤੀ ਜਾਊਗੀ ਖੁਦਾ ਦਾ ਖਾਸ ਕਰਕੇ ਕਿ ਤੇ ਮੈਂ ਰੱਬ ਨਾਲ 약 ਕਰਿਆ ਕਿ ਇਹਨੂੰ ਲੋੜ ਪੈਂਦੀ ਆ ਤਾਂ ਮੈਂ ਆਪਣੇ ਵੱਲੋਂ ਤੇ ਆਪਣੇ ਜੁੱਟਰ ਪ੍ਰੈਸ ਕਲੱਬ ਵੱਲੋਂ ਸਾਰੇ ਸਾਥੀ ਮਿਲ ਕੇ ਉਹ ਪੱਤਰਕਾਰ ਭਾਈ ਜਣਾ ਦੇ ਪਰਿਵਾਰ ਦੀ ਜਿਹੜੀ ਆ ਅਸੀਂ ਮਦਦ ਵੀ ਕਰਾਂਗੇ ਜੀ ਕਿਹੜੀ ਜਗ੍ਹਾ ਕਿੰਨੀ ਤਰੀਕ ਤੇ ਟਾਈਮ ਕੀ ਆ ਏ ਹੋਟਲ ਵੈਲਾ ਕੋਸਟਾ ਪੱਖੋਵਾਰ ਰੋਡ ਤੇ ਜਿਹੜਾ ਹੈਗਾ ਵਾ ਉਹਦੀ ਲੋਕੇਸ਼ਨ ਪਾ ਦਿੱਤੀ ਜਾਵੋਗੇ ਟੋਟਲ ਅਗਾਜ਼ ਦੇ ਨਾਲ ਬਿਲਕੁਲ ਨਵਾਂ ਖੁੱਲਿਆ ਹੋਟਲ ਵੈਲਾ ਕੋਸਟਾ 13 ਜੁਲਾਈ ਦਿਨ ਐਤਵਾਰ ਨੂੰ 11:30 ਵਜੇ ਦਾ ਇਹਦਾ ਟਾਈਮ ਰੱਖਿਆ ਵਾ 11:30 ਵਜੇ ਵਜੇ ਜਿਹੜਾ ਵਾ ਪ੍ਰੈਸ ਕਾਨਫਰੰਸ ਜਿਹੜਾ ਵਾ ਪ੍ਰੋਗਰਾਮ ਸ਼ੁਰੂ ਹੋਊਗਾ ਤੁਹਾਡੇ ਵੱਲੋਂ ਕਿਹਾ ਗਿਆ ਸਨਮਾਨਿਤ ਵੀ ਕੀਤਾ ਜਾਇਆ ਕੁਝ ਲੋਕਾਂ ਨੂੰ ਕਿਹਨਾਂ ਨੂੰ ਸਨਮਾਨਿਤ ਜਿਹੜਾ ਅਵਾਰਡ ਜਿਹੜੇ ਪੱਤਰਕਾਰ ਭਾਈ ਜਿਹੜਾ ਪਿਛਲੇ ਲੰਬੇ ਸਮੇਂ ਤੋਂ ਦਿੱਤਾ ਪੱਤਰਕਾਰੀ ਤੇ ਸਵਾਮਨਪਾਰੇ ਦੇ ਚੈਨਲ ਦੇ ਦੌਰ ਤੇ ਸਵਾਮਨਪਾਰੇ ਨੇ ਤਾਂ ਉਹਨਾਂ ਸਾਰਿਆਂ ਦਾਦਾਰਿਆਂ ਤੋਂ ਉਹਨਾਂ ਸਾਰੇ ਪੱਤਰਕਾਰਾਂ ਨੂੰ ਜਿਹੜਾ ਅਵਾਰਡ ਦਿੱਤਾ ਜਾਊਗਾ ਨਾਲ ਉਹਨਾਂ ਨੂੰ ਜਿਹੜਾ ਇੱਕ ਪ੍ਰੈਸ ਕਲੱਬ ਦਾ ਕਾਰਡ ਵੀ ਦਿੱਤਾ ਜਾਊਗਾ ਜਿਹੜਾ ਕਾਰਡ ਆ ਉਹ ਸਰਕਾਰੀ ਪੌਂਟ ਤੇ ਕੋਸ਼ਿਸ਼ ਕਰਾਂਗੇ ਡੀਪੀਆਰਓ ਸਾਫ਼ ਤੋਂ ਕੋਆਇਆ ਜਾਵੇ ਠੀਕ ਹੈ ਬਾਜੀ